ਨਾਵਲ-ਖੂਨ ਦੇ ਸੋਹਿਲੇ, ਲੇਖਕ ਨਾਨਕ ਸਿੰਘ, ਭਾਗ ਤੀਸਰਾ, ਅੰਕ ਤੀਸਰਾ। ਬਾਬੇ ਭਾਨੇ ਦੀ ਹਵੇਲੀ ਵਿੱਚ ਜੁੜੀ ਹੋਈ ਪੰਚਾਇਤ ਨੂੰ ਜਿਉਂ ਦੀ ਤਿਉਂ ਛੱਡ ਕੇ ਅਸੀਂ ਥੋੜ੍ਹੇ ਚਿਰ ਲਈ ਲਾਂਭ-ਚਾਂਭ ਦੀਆਂ ਕੁਝ ਜ਼ਰੂਰੀ ਚੀਜ਼ਾਂ ਉੱਤੇ ਪਾਠਕਾਂ ਦੀ ਨਜ਼ਰ ਪਵਾਉਣੀ ਚਾਹੁੰਦੇ ਹਾਂ। ਉਮੀਦ ਹੈ ਕਿ ਇਹ ਕਰਨ ਨਾਲ ਪਾਠਕਾਂ ਦੀ ਸੁਆਦ-ਲੜੀ ਵਿੱਚ ਬਹੁਤਾ ਫ਼ਰਕ ਨਹੀਂ ਪਵੇਗਾ। ਸਗੋਂ ਹੋ ਸਕਦਾ ਹੈ ਅੱਗੇ ਜਾ ਕੇ ਉਹਨਾਂ ਦੇ ਸੁਆਦ ਵਿੱਚ ਕੁਝ ਵਾਧਾ ਹੀ ਹੋਵੇ। ਰਹੀਮ ਬਖ਼ਸ਼ ਜਾਤ ਦਾ ਤਰੁੱਡ ਜ਼ਿਮੀਂਦਾਰ ਸੀ। ਚਾਲੀ-ਪੰਜਾਹ ਵਿੱਘੇ ਜ਼ਮੀਨ ਦਾ ਉਹ ਮਾਲਕ ਸੀ। ਇਤਨੀ ਉਪਜਾਊ ਜ਼ਮੀਨ ਜਿਸ ਪਾਸ ਘਰ ਦੀ ਹੋਵੇ, ਉਹ ਅੱਜ ਨਹੀਂ ਤਾਂ ਅੱਜ ਤੋਂ ਪੰਦਰਾਂ-ਵੀਹ ਵਰ੍ਹੇ ਪਹਿਲਾਂ ਰੱਜਿਆ-ਪੁੱਜਿਆ, ਸਗੋਂ ਪਿੰਡ ਦਾ ਸਿਰ-ਕੱਢ ਵੀ ਸਮਝਿਆ ਜਾਂਦਾ ਸੀ। ਰਹੀਮ ਬਖ਼ਸ਼ ਨੇ ਆਪਣੀ ਜ਼ਿੰਦਗੀ ਵਿੱਚ ਚੰਗੇ ਦਿਨ ਵੇਖੇ ਸਨ ਤੇ ਭਾਨੇ ਸ਼ਾਹ ਦੇ ਘਰਾਣੇ ਨਾਲ ਉਸ ਦੇ ਮੁੱਢ ਕਦੀਮੀ ਸੰਬੰਧ ਚੱਲੇ ਆਉਂਦੇ ਸਨ। ਰਹੀਮ ਬਖ਼ਸ਼ ਦੇ ਵੱਡੇ-ਵਡੇਰੇ ਮੁਜੇਰਾਗਿਰੀ ਕਰਦੇ-ਕਰਦੇ ਸਮਾਂ ਪਾ ਕੇ ਇਤਨੇ ਸੌਖੇ ਹੋ ਗਏ ਸਨ ਕਿ ਮਗਰੋਂ ਉਹਨਾਂ ਨੇ ਘਰ ਦੀ ਕਾਫ਼ੀ ਜ਼ਮੀਨ ਪੈਦਾ ਕਰ ਲਈ ਸੀ। ਪਰ ਤਕਦੀਰ ਦਾ ਇੱਕ ਐਸਾ ਉਲਟ ਚੱਕਰ ਚੱਲਿਆ ਕਿ ਰਹੀਮ ਬਖ਼ਸ਼ ਆਪਣੀ ਸਾਰੀ ਪੂੰਜੀ ਇੱਕੋ ਹੱਲੇ ਵਿੱਚ ਗਵਾ ਬੈਠਾ। ਇੱਕ ਵਾਰੀ ਸੀਰੀ ਨਾਲ ਰਲ ਕੇ ਉਸ ਨੇ ਮੁਲਤਾਨ ਦੇ ਜ਼ਿਲ੍ਹੇ ਵਿੱਚ ਕੁਝ ਮੁਰੱਬੇ ਠੇਕੇ 'ਤੇ ਲੈ ਲਏ। ਮੀਂਹ-ਪਾਣੀ ਚੰਗਾ ਮੌਕੇ ਸਿਰ ਹੋ ਗਿਆ, ਨਾਲੇ ਜ਼ਮੀਨ ਦੇ ਕੁਝ ਹਿੱਸੇ ਨੂੰ ਨਹਿਰ ਵੀ ਲੱਗਦੀ ਸੀ, ਸੋ ਉਸ ਨੂੰ ਉਮੀਦ ਨਾਲੋਂ ਵੱਧ ਕਾਮਯਾਬੀ ਮਿਲੀ। ਸ਼ੁਰੂ-ਸ਼ੁਰੂ ਵਿੱਚ ਜਦੋਂ ਰਹੀਮ ਬਖ਼ਸ਼ ਆਪਣੀ ਘਰ ਦੀ ਜ਼ਮੀਨ ਹਿੱਸੇ ਵੱਖਰੇ 'ਤੇ ਦੇ ਕੇ ਮੁਲਤਾਨ ਜਾਣ ਲਈ ਤਿਆਰ ਹੋਇਆ ਤਾਂ ਪਿੰਡ ਵਾਲਿਆਂ ਨੇ ਰੱਜ-ਰੱਜ ਕੇ ਉਸ ਦਾ ਮਜ਼ਾਕ ਉਡਾਇਆ। ਮੂੰਹ ਪਾੜ-ਪਾੜ ਕੇ ਗੁਆਂਢੀ ਆਖਦੇ, "ਵੇਖ ਭਤੂੜੇ ਦੀ ਅਕਲ ਗਈ, ਮੈਂਹ ਵੇਚ ਕੇ ਘੋੜੀ ਲਈ, ਦੁੱਧ ਪੀਣੋਂ ਗਿਆ, ਲਿੱਦ ਢੋਣੀ ਪਈ।" ਰਹੀਮ ਬਖ਼ਸ਼ ਸੀ ਕਿ ਉਸ ਨੇ ਡੱਕੇ ਜਿੰਨੀ ਵੀ ਕਿਸੇ ਦੀ ਪਰਵਾਹ ਨਾ ਕੀਤੀ ਤੇ ਟੱਬਰ-ਟੋਰ ਨੂੰ ਮਗਰ ਲਾ ਕੇ ਠੇਕੇ ਦੀ ਜ਼ਮੀਨ 'ਤੇ ਉਸ ਜਾ ਡੇਰਾ ਲਾਇਆ। ਜਿਉਂ ਹੀ ਉਸ ਨੇ ਚਹੁੰ ਪੈਸਿਆਂ ਦਾ ਮੂੰਹ ਵੇਖਿਆ ਕਿ ਠੇਕਿਆਂ ਦਾ ਭੁੱਸ ਜਿਹਾ ਹੀ ਉਸ ਨੂੰ ਪੈ ਗਿਆ। ਪਰ ਕਹਿੰਦੇ ਹੁੰਦੇ ਨੇ, ਪਤਾਸਿਆਂ ਦਾ ਮੀਂਹ ਕਦੇ-ਕਦੇ ਹੀ ਵਰ੍ਹਦਾ ਹੁੰਦਾ ਹੈ। ਦੂਜੀ ਵਾਰੀ ਉਸ ਨੇ ਇਕੱਲਿਆਂ ਹੀ ਇੱਕ ਫੌਜਦਾਰ ਪਿਲਸਨਰ ਸੂਬੇਦਾਰ ਦੇ ਵੀਹ ਮੁਰੱਬੇ ਸ਼ੇਖ਼ੂਪੁਰੇ ਦੇ ਜ਼ਿਲ੍ਹੇ ਵਿੱਚ ਪੰਜਾਂ ਸਾਲਾਂ ਲਈ ਲੈ ਲਏ। ਜ਼ਮੀਨ ਭਾਵੇਂ ਬਹੁਤੀ ਨਰੋਈ ਨਹੀਂ ਸੀ, ਪਰ ਉਹ ਸੋਚਦਾ, ਤਿੰਨ ਹਜ਼ਾਰ ਰੁਪਏ ਸਾਲਾਨਾ ਇੰਨੀ ਜ਼ਮੀਨ ਅੱਗੇ ਗੱਲ ਹੀ ਕਿਹੜੀ ਐ। ਜੇ ਵੀਹਾਂ 'ਚ ਪੰਜ ਮੁਰੱਬੇ ਵੀ ਕਪਾਹ ਦੇ ਲੱਗ ਗਏ ਤਾਂ ਰੁਪਈਆ ਹੀ ਰੁਪਈਆ ਹੋ ਜਾਵੇਗਾ। ਕੁਝ ਮੁਰੱਬੇ ਆਬਾਦ ਸਨ ਤੇ ਬਾਕੀ ਬੰਜਰ।
ਜੇ ਤਾਂ ਉਹ ਜ਼ਿਮੀਂਦਾਰਾਂ ਵਾਲੀ ਮੱਤ ਵਰਤਦਾ ਤਾਂ ਪਹਿਲਾਂ ਉਹਨਾਂ ਬਣੇ ਹੋਏ ਮੁਰੱਬਿਆਂ ਵਿੱਚ ਹੀ ਵਾਹੀ ਸ਼ੁਰੂ ਕਰ ਦਿੰਦਾ, ਪਰ ਬਹੁਤਾ ਲੋਭ ਨੇ ਉਸ ਨੂੰ ਉਲਟੇ ਰਾਹ ਪਾ ਦਿੱਤਾ ਤੇ ਉਸ ਨੇ ਜਾਂਦਿਆਂ ਹੀ ਬੰਜਰ ਪੁਟਾਣਾ ਸ਼ੁਰੂ ਕਰ ਦਿੱਤਾ। ਉਸ ਦਾ ਖ਼ਿਆਲ ਨਹੀਂ ਸੀ ਉਸ ਨੂੰ ਖ਼ਿਆਲ ਨਹੀਂ ਸੀ ਕਿ ਭੌਂ ਇਤਨੀ ਕਰੜੀ ਹੋਵੇਗੀ। ਪੁੱਟਦਿਆਂ ਪੁਟਾਂਦਿਆਂ ਤੀਕ ਘਰ ਦੀ ਰਾਸ ਪੂੰਜੀ ਸਣੇ ਛਾਂਪ ਛੱਲੇ ਦੇ ਖ਼ਰਚ ਹੋ ਗਈ। ਹੁਣ ਵਕਤ ਆਇਆ ਵਾਹਣ ਬੀਜਣ ਦਾ ਤੇ ਇਸ ਲਈ ਰੁਪਇਆ ਬੇਹਿਸਾਬਾ ਚਾਹੀਦਾ ਸੀ। ਬੰਦਾ ਹੈ ਸੀ ਪੱਤੇ ਵਾਲਾ, ਨਾਲੇ ਗਲ ਪਿਆ ਢੋਲ ਵਜਾਣਾ ਵੀ ਤਾਂ ਪੈਣਾ ਹੀ ਸੀ। ਉਸ ਨੇ ਹੀਲ ਨਾ ਕੀਤੀ, ਦਲੀਲ ਨਾ ਕੀਤੀ ਤੇ ਪੈਂਦੀ ਸਿੱਟੇ ਘਰ ਦੀ ਜ਼ਮੀਨ ਵੇਚ ਸੁੱਟੀ। ਢੋਰ ਪਸ਼ੂ ਨਵਾਂ ਖ਼ਰੀਦ ਕੇ ਕਾਮੇ ਕਮੀਨ ਰੱਖ ਰਖਾ ਕੇ ਉਸ ਨੇ ਛੇਕੜ ਵਾਹੀ ਸ਼ੁਰੂ ਕਰ ਹੀ ਦਿੱਤੀ, ਪਰ ਬਦਕਿਸਮਤੀ ਨੂੰ ਵੇਲ ਬਨੇਰੇ ਨਾ ਚੜ੍ਹੀ। ਇੱਧਰੋਂ ਫ਼ਸਲ ਨੇ ਹਰਿਆਵਲ ਛੱਡੀ ਤੇ ਉੱਧਰੋਂ ਹੋਣੀ ਦੀ ਅਕਾਸ਼ੀ ਵਿੱਝ ਆ ਪਈ। ਟਿੱਡੀ, ਮੱਕੜੀ ਦੇ ਕਾਲੇ ਬੱਦਲ ਪਤਾ ਨਹੀਂ ਕਿੱਥੋਂ ਛੁੱਟ ਪਏ ਕਿ ਪੰਜਾਬ ਦੇ ਕਈ ਜ਼ਿਲ੍ਹਿਆਂ ਦੀਆਂ ਫ਼ਸਲਾਂ ਛੱਡ ਕੇ ਦਰੱਖ਼ਤਾਂ ਨੂੰ ਵੀ ਰੁੰਡ-ਮੁੰਡ ਕਰ ਗਏ। ਵੱਡੇ ਬੁੱਢੇ ਕਹਿੰਦੇ ਸਨ ਕਿ ਉਹਨਾਂ ਆਪਣੀ ਸੰਭਾਲ ਵਿੱਚ ਇੰਨੀ ਮੱਕੜੀ ਕਦੇ ਨਹੀਂ ਸੀ ਦੇਖੀ। ਵਿਚਾਰਾ ਰਹੀਮ ਬਖ਼ਸ਼ ਮੱਥੇ 'ਤੇ ਦਹੱਤੜ ਮਾਰ ਕੇ ਬਹਿ ਗਿਆ ਤੇ ਹੱਥ-ਪੈਰ ਛੱਡ ਬੈਠਾ। ਫਿਰ ਕੀ ਆਉਣ ਵਾਲੀ ਮੁਸੀਬਤ ਨੇ ਏਦਾਂ ਟਲ ਜਾਣਾ ਸੀ? ਫਿਰ ਇਸ ਉੱਤੋਂ ਹੋਰ ਬਿਪਤਾ ਕਿ ਠੇਕੇ ਦਾ ਅੱਧਾ ਰੁਪਿਆ ਉਸ ਨੇ ਤਾਰਿਆ ਸੀ ਤੇ ਬਾਕੀ ਅੱਧਾ ਐਤਕਾਂ ਦੀ ਫ਼ਸਲ 'ਤੇ ਤਾਰਨਾ ਸੀ। ਉਸ ਦਾ ਖ਼ਿਆਲ ਹੋਇਆ ਕਿ ਜ਼ਮੀਨ ਦਾ ਮਾਲਕ ਜ਼ਰੂਰ ਉਸ ਦੀ ਹਾਲਤ 'ਤੇ ਰਹਿਮ ਕਰੇਗਾ, ਸੋ ਉਸ ਪਾਸ ਜਾ ਪੁਕਾਰਿਆ, ਪਰ ਇਹ ਆਹ ਵੀ ਉਸ ਦੀ ਬਿਰਥੀ ਹੀ ਗਈ। ਜਦ ਸੂਬੇਦਾਰ ਸਾਹਿਬ ਆਪਣੀ ਫ਼ੌਜ ਐਡ ਵਿੱਚ ਬੋਲੇ, "ਹਮ ਕਿਸੀ ਬਾਤ ਕਾ ਜ਼ਿਮੀਂਦਾਰ ਨਹੀਂ। ਕਾਗਜ਼ ਕੀ ਸ਼ਰਤੇਂ ਦੇਖੋ ਜਾ ਕਰ, ਜਿਸਮੇਂ ਲਿਖਾ ਹੈ, ਪੈਦਾਵਾਰ ਹੋ ਚਾਹੇ ਨਾ ਹੋ, ਠੇਕੇ ਕੀ ਰਕਮ ਵਕਤ ਮੁਤਾਬਕ ਫਿਰ ਅਦਾ ਕਰਨੀ ਹੋਵੇਗੀ।" ਵਿਚਾਰੇ ਪਾਸ ਪਾਅ ਲਾ ਕੇ ਵੀ ਜੇ ਕੋਈ ਆਸ ਬਾਕੀ ਸੀ ਤਾਂ ਉਹ ਆਪਣੀ ਭੌਇੰ ਦਾ ਟੁਕੜਾ, ਜਿਹੜਾ ਉਸ ਨੇ ਪਹਿਲਾਂ ਹੀ ਆਪਣੇ ਪਿੰਡ ਦੇ ਇੱਕ ਜ਼ਿਮੀਂਦਾਰ ਪਾਸ ਰਹਿਣ ਕਰ ਦਿੱਤਾ ਸੀ। ਹੁਣ ਕਰਦਾ ਤਾਂ ਕੀ ਕਰਦਾ? ਭੁਗਤਾਨ ਦਾ ਦਿਨ ਜਿਉਂ-ਜਿਉਂ ਨੇੜੇ ਆਉਂਦਾ ਗਿਆ, ਰਹੀਮ ਬਖ਼ਸ਼ ਦੇ ਸੋਤਰ ਸੁੱਕਦੇ ਗਏ। ਰਕਮ ਵੀ ਥੋੜ੍ਹੀ-ਥਿੱਕੜੀ ਨਹੀਂ ਸੀ ਜੋ ਫੜ-ਫੜਾ ਕੇ ਗੁਜ਼ਾਰਾ ਕਰ ਲੈਂਦਾ। ਡੇਢ ਹਜ਼ਾਰ ਦੀ ਥੈਲੀ ਕੌਣ ਕਿਸੇ ਲਈ ਰੱਖੀ ਬੈਠਾ ਸੀ? ਇਸ ਵੇਲੇ ਤੱਕ ਰਹੀਮ ਬਖ਼ਸ਼ ਮੁਰੱਬਿਆਂ ਵਿੱਚ ਹੀ ਡਟਿਆ ਬੈਠਾ ਸੀ, ਉੱਧਰ ਗੱਲ ਉੱਡਦੀ-ਉੱਡਦੀ ਭਾਨੇ ਸ਼ਾਹ ਤੱਕ ਵੀ ਜਾ ਪਹੁੰਚੀ। ਜਿਸ ਤੋਂ ਦੂਜੇ ਦਿਨ ਭਾਨੇ ਸ਼ਾਹ ਆਪਣੀ ਪੁਰਾਣੀ ਮੈਲੀ ਵਾਸ਼ਨੀ ਨੂੰ ਲੱਕ ਨਾਲ ਬੰਨ੍ਹ ਕੇ ਰਹੀਮ ਬਖ਼ਸ਼ ਦੇ ਮੁਰੱਬਿਆਂ ਵਿੱਚ ਜਾ ਪਹੁੰਚਿਆ। ਉੱਥੇ ਜਾ ਕੇ ਉਸ ਨੇ ਸਾਰੇ ਟੱਬਰ ਨੂੰ ਮਰਨ-ਅੱਕਾ ਵੇਖਿਆ। ਭੁਗਤਾਨ ਭੁਗਤ ਜਾਣ ਤੋਂ ਬਾਅਦ ਜਦ ਭਾਨੇ ਸ਼ਾਹ ਰਹੀਮ ਬਖ਼ਸ਼ ਦੇ ਕੁਣਬੇ ਨੂੰ ਨਾਲ ਲੈ ਕੇ ਪਿੰਡ ਮੁੜਿਆ ਤਾਂ ਉਸ ਦੀ ਕਰਨੀ ਸੁਣ ਕੇ ਸਾਰਾ ਪਿੰਡ ਸਸੱਧਰ ਰਹਿ ਗਿਆ। ਦਿਨ ਚੜ੍ਹਦੇ ਤੀਕ ਹਰ ਨਿੱਕੇ-ਵੱਡੇ ਦੀ ਜ਼ਬਾਨ 'ਤੇ ਇੱਕੋ ਵਾਕ ਸਨ, "ਭਾਈ ਰੱਖ ਵਿਖਾਈ ਏ ਮਰਦ ਦੇ ਬੱਚੇ ਨੇ, ਨਹੀਂ ਤਾਂ ਵਿਚਾਰੇ ਰਹੀਮ ਬਖ਼ਸ਼ ਨੇ ਕੌਡੀ ਦੇ ਚਾਰ-ਚਾਰ ਵਿਕ ਜਾਣਾ ਸੀ।" ਭਾਨੇ ਸ਼ਾਹ ਦੀ ਸਖ਼ਾਵਤ ਇੱਥੇ ਹੀ ਬੱਸ ਨਹੀਂ ਹੋ ਗਈ। ਉਸ ਨੇ ਰਹੀਮ ਬਖ਼ਸ਼ ਨੂੰ ਛਾਤੀ ਨਾਲ ਲਾ ਕੇ ਕਿਹਾ, "ਡੋਬਿਆਂ ਵਿੱਚ ਨਾ ਪਓ, ਰਹੀਮ ਬਖ਼ਸ਼। ਮਾੜੇ ਦਿਨ ਰਾਜੇ-ਰਾਣੀਆਂ 'ਤੇ ਵੀ ਆਉਂਦੇ ਹੁੰਦੇ ਨੇ। ਪੈਸਾ ਸਹੁਰਾ ਹੱਥ ਦੀ ਮੈਲ ਹੁੰਦੀ ਏ। ਤੰਦਰੁਸਤ ਹੋਵੇ, ਪੈਸਾ ਫਿਰ ਆ ਜਾਏਗਾ। ਜਾਹ, ਘਰ ਜਾ ਕੇ ਬੇਫ਼ਿਕਰੀ ਨਾਲ ਬੈਠ ਕੇ ਬਾਲ-ਬੱਚੇ ਨੂੰ ਸੰਭਾਲ। ਵਿਚਾਰੇ ਅੱਧੇ ਹੋ ਗਏ ਨੇ ਪਰਦੇਸਾਂ ਵਿੱਚ ਰੁਲ ਕੇ। ਭੋਇੰ ਬਥੇਰੀ ਐ ਤੇਰੇ ਵਾਹਣ ਜੋਗੀ। ਜਿਹੜੀਆਂ ਪੈਲੀਆਂ ਵਿੱਚ ਜੀਅ ਕਰਦਾ ਈ, ਹਲ ਲੈ ਕੇ ਜੁਟ ਪਓ। ਬਾਲ-ਬੱਚੇ ਨੂੰ ਪਾਲ ਕੇ ਜੇ ਚਾਰ ਛਿੱਲਾਂ ਬਚ ਰਹਿਣ ਤਾਂ ਦੇ ਛੱਡਿਆ ਕਰੀਂ। ਨਹੀਂ ਤੇ ਆਪਣੇ ਵੱਡੇ ਭਰਾ ਦੀ ਚੀਜ਼ ਸਮਝ ਕੇ ਜਿਹਾ ਮੇਰਾ ਹੱਕ ਉਸ ਉੱਤੇ ਐ, ਤੇਹਾ ਉਹੋ ਜਿਹਾ ਤੇਰਾ। ਕਹਿੰਦੇ ਨੇ ਡੁੱਬਦੇ ਨੂੰ ਤਿਣਕੇ ਦਾ ਸਹਾਰਾ ਹੀ ਕਾਫ਼ੀ ਹੁੰਦਾ ਏ। ਪਰ ਜਿਸ ਡੁੱਬਦੇ ਨੂੰ ਬੇੜੀ ਮਿਲ ਜਾਵੇ ਤਾਂ ਮਲਾਹ ਜਿਸਨੂੰ ਬਾਹੋਂ ਫੜ ਕੇ ਸਵਾਰ ਕਰ ਰਿਹਾ ਹੋਵੇ, ਉਸ ਦੀ ਆਤਮਾ ਨੂੰ ਕਿੰਨਾ ਕੁ ਧਰਵਾਸ ਹੁੰਦਾ ਹੋਵੇਗਾ।" ਰਹੀਮ ਬਖ਼ਸ਼ ਦਾ ਸਿਰ ਭਾਨੇ ਸ਼ਾਹ ਦੇ ਪੈਰਾਂ 'ਤੇ ਢਹਿ ਪਿਆ ਤੇ ਬੇਰੋਕ ਅੱਥਰੂਆਂ ਵਿੱਚੋਂ ਉਹ ਬੋਲਿਆ, "ਸ਼ਾਹ ਜੀ, ਸ਼ਾਹੀ ਜੀ, ਅੱਜ ਤੋਂ ਮੇਰੇ ਵੱਡੇ ਭਰਾ ਵੀ ਤੁਸੀਂ ਤੇ ਮੇਰਾ ਮਾਂ-ਪਿਓ ਵੀ ਤੁਸੀਂ। ਤੁਹਾਡੀਆਂ ਦੇਣੀਆਂ ਮੈਂ ਈਮਾਨ ਤੱਕ ਨਹੀਂ ਦੇ ਸਕਦਾ। ਪਰ ਇਸ ਗੱਲ ਦਾ ਯਕੀਨ ਰੱਖਣਾ ਕਿ ਰਹੀਮ ਬਖ਼ਸ਼ ਸਾਊਆਂ ਦੀ ਔਲਾਦ ਐ। ਜਿੱਥੇ ਤੁਹਾਡੇ ਲਈ ਪਾਣੀ ਦੀ ਲੋੜ ਪਵੇਗੀ, ਮੁੜ੍ਹਕਾ ਡੋਲ੍ਹਾਂਗਾ ਤੇ ਮੁੜ੍ਹਕੇ ਦੀ ਥਾਂ 'ਤੇ ਆਪਣਾ ਲਹੂ। ਅੱਲ੍ਹਾ ਮੀਆਂ ਤੁਹਾਨੂੰ ਰਹਿੰਦੀ ਦੁਨੀਆਂ ਤੱਕ ਸਲਾਮਤ ਰੱਖੇ।" ਉਸ ਤੋਂ ਬਾਅਦ ਜਿੰਨਾ ਚਿਰ ਰਹੀਮ ਬਖ਼ਸ਼ ਮੌਤ ਦੇ ਬਿਸਤਰੇ 'ਤੇ ਪਿਆ ਰਿਹਾ, ਛਿੜਕਲੇ ਨਿਵਾਸ ਲੈ ਰਿਹਾ ਸੀ, ਸਵਾਸ ਲੈ ਰਿਹਾ ਸੀ, ਤਾਂ ਕੋਲ ਬੈਠੇ ਭਾਨੇ ਸ਼ਾਹ ਦੇ ਹੱਥ ਵਿੱਚ ਆਪਦੀ ਨਿਆਣੀ ਬੱਚੀ ਨਸੀਮ ਦਾ ਹੱਥ ਫੜਾਉਂਦਾ ਹੋਇਆ ਉੱਖੜਵੀਂ ਆਵਾਜ਼ ਵਿੱਚ ਕਹਿਣ ਲੱਗਾ, "ਲੈ ਭਰਾਵਾ, ਜਿਸ ਤਰ੍ਹਾਂ ਮੇਰਾ ਕਸ਼ਟ ਕੱਟਿਆ ਈ, ਇਹਨਾਂ ਨਿਆਣਿਆਂ ਦੀ ਲੱਜ ਨਮੂਜ਼ ਵੀ ਤੇਰੇ ਹੱਥ ਈ ਐ। ਜੇ ਸੱਚਮੁੱਚ ਮੇਰਾ ਭਰਾ ਏਂ ਤਾਂ ਇਹਨਾਂ ਨੂੰ ਕਿਸੇ ਅੱਗੇ ਹੱਥ ਨਾ ਅੱਡਣ ਦੇਈਂ। ਬੱਸ ਇਹੋ ਮੇਰੀ ਆਖ਼ਰੀ ਮੰਗ ਏ।" ਭਾਨੇ ਸ਼ਾਹ ਨੇ ਉਸ ਨੂੰ ਹੋਰ ਨਾ ਬੋਲਣ ਦਿੱਤਾ ਤੇ ਮਰਨਾਊ ਦੀਆਂ ਪਸਲੀਆਂ ਦਿਖਾਂਦੀ ਛਾਤੀ 'ਤੇ ਹੱਥ ਫੇਰਦਾ ਹੋਇਆ ਬੋਲਿਆ, "ਰੱਬ ਤੈਨੂੰ ਸਿਹਤ ਦੇਵੇਗਾ ਰਹੀਮ ਬਖ਼ਸ਼ਾ, ਇਹੋ ਜਿਹੀਆਂ ਦਿਲ ਢਾਹੁਣ ਵਾਲੀਆਂ ਗੱਲਾਂ ਨਹੀਂ ਕਰੀਦੀਆਂ। ਬਾਕੀ ਜਿਹੜੀ ਤੂੰ ਇਹਨਾਂ ਦੀ ਗੱਲ ਕਰਨਾ ਏਂ, ਇਹ ਮੇਰੀਆਂ ਭੈਣਾਂ ਦੀ ਥਾਂ ਏ। ਸੀਮਾ ਤੇ ਅਜ਼ੀਜ਼ ਮੇਰੇ ਆਪਣੇ ਬੱਚੇ ਨੇ। ਖ਼ਾਸ ਕਰਕੇ ਇਹ ਕੁੜੀ ਤੇ ਮੈਨੂੰ ਹੂ-ਬਹੂ ਮੇਰੀ ਕ੍ਰਿਸ਼ਨਾ ਜਾਪਦੀ ਏ। ਮੇਰੀ ਵੀ ਇੱਕੋ ਇੱਕ ਰੀਝ ਏ, ਜੇ ਪਰਮਾਤਮਾ ਨੇ ਕਦੀ ਪੂਰੀ ਕੀਤੀ। ਕ੍ਰਿਸ਼ਨਾ ਇਸੇ ਦੀ ਉਮਰ ਦੀ ਸੀ। ਹੁਣ ਤੀਕ ਉਸ ਨੇ ਏਡੀ ਹੀ ਹੋਣਾ ਸੀ। ਉਸ ਨੂੰ ਡੋਲੇ ਪਾਉਣ ਦੀ ਰੀਝ ਤਾਂ ਮੇਰੀ ਨਹੀਂ ਪੂਰੀ ਇਹੋ ਦਿਲ ਕਰਦਾ ਏ।
ਕਿ ਇਸ ਨੂੰ ਕ੍ਰਿਸ਼ਨਾ ਸਮਝ ਕੇ ਹੱਥੀਂ ਪਰਨਾਵਾਂ। ਪਰ ਤੂੰ ਕਿਉਂ ਇਹੋ ਜਿਹੀਆਂ ਸੌਦਾਂ ਸੋਚਦਾ ਏਂ? ਖ਼ੁਦਾ ਨੂੰ ਯਾਦ ਕਰ ਖਾਂ, ਤੂੰ ਰਾਜ਼ੀ-ਬਾਜ਼ੀ ਹੋ ਜਾਵੇਂਗਾ। ਉਸੇ ਰਾਤ ਰਹੀਮ ਬਖ਼ਸ਼ ਦੁਨੀਆਂ ਤੋਂ ਵਿਦਾ ਹੋ ਗਿਆ ਤੇ ਇਸ ਤੋਂ ਬਾਅਦ ਭਾਨੇ ਸ਼ਾਹ ਦੀ ਅੱਜ ਤੀਕ ਇਹੋ ਕੋਸ਼ਿਸ਼ ਜਾਰੀ ਰਹੀ ਕਿ ਉਹ ਇਸ ਪਰਿਵਾਰ ਨੂੰ ਕਦੀ ਵੀ ਇਹ ਮਹਿਸੂਸ ਨਾ ਹੋਣ ਦੇਵੇ ਕਿ ਉਹਨਾਂ ਦੇ ਸਿਰ ਤੋਂ ਸਾਇਆ ਉੱਠ ਗਿਆ। ਧੰਨਵਾਦ। ਚੱਲਦਾ ਹੈ ਜੀ।